ਵੇਖਿਓ ਭਾਬੀ, ਆ ਤੁਸੀਂ ਕਿੰਨੇ ਸੋਹਣੇ ਲੱਗਣ ਡੇ ਹੋ। ਏਦਾਂ ਥੋੜੀ ਲਿਪਸਟਿਕ ਲਾ ਕੇ ਰਿਹਾ ਕਰੋ।
ਦੀਦੀ ਤੁਸੀਂ ਲਵਾਈ ਆ, ਮੇਰਾ ਨੀ ਦਿਲ ਕਰਨ ਡਿਆ। ਤੁਹਾਨੂੰ ਪਤਾ ਵਾ ਦੁਨੀਆ ਤੇ ਮੈਨੂੰ ਅੱਗੇ ਨੀ ਜੀਣ ਦਿੰਦੀ ਹੈਗੀ ਤੇ ਏਦਾਂ ਸਗੋਂ ਮੈਨੂੰ ਗੱਲਾਂ ਕਰਨੀਆਂ।
ਭਾਬੀ, ਦੁਨੀਆ ਦੀ ਪਰਵਾਹ ਨਹੀਂ ਕਰੀਦੀ ਹੈਗੀ, ਠੀਕ ਹੈ ਨਾ? ਦੁਨੀਆ ਤਾਂ ਬਹੁਤ ਕੁਝ ਕਹਿੰਦੀ ਆ। ਸਿਆਣੇ ਕਹਿੰਦੇ ਨੇ ਨਾ, ਦਾਤਰੀ ਨੂੰ ਇੱਕ ਪਾਸੇ ਤੇ ਦੁਨੀਆ ਨੂੰ ਦੂਈ ਪਾਸੇ, ਠੀਕ ਹੈ ਨਾ? ਤੇ ਕੋਈ ਨਹੀਂ, ਮੈਂ ਕਿਹੜੀ ਤੁਹਾਨੂੰ ਇੰਨੀ ਗਾੜੀ ਲਾ ਕੇ ਦਿੱਤੀ ਆ, ਲਾਈਟ ਕਲਰ ਹੀ ਲਾਇਆ ਵਾ। ਕਿੰਨੇ ਸੋਹਣੇ ਲੱਗਣ ਡੇ ਹੋ ਤੁਸੀਂ। ਨਾਲੇ ਭਾਬੀ, ਮੇਰੀ ਗੱਲ ਸੁਣੋ, ਛੇਤੀ ਆ ਜਿਓ, ਮੇਰਾ ਤੁਹਾਡੇ ਬਿਨਾਂ ਜੀ ਨਹੀਂ ਲੱਗਦਾ ਹੈਗਾ।
ਚੱਲ ਮੇਰਾ ਵੀ ਨੀ ਤੁਹਾਡੇ ਬਿਨਾਂ ਦਿਲ ਲੱਗਣਾ ਹੈਗਾ। ਕੋਈ ਗੱਲ ਨੀ, ਮੈਂ ਨਾ ਥੋੜੇ ਕੁ ਦਿਨ ਰਹਿ ਕੇ ਤੇ ਆ ਜਾਵਾਂਗੀ।
ਛੇਤੀ ਆ ਜਾਣਾ ਵਾ, ਠੀਕ ਹੈ ਨਾ? ਹੁਣ ਮੈਂ ਤੁਹਾਡੇ ਕਰਕੇ ਤੇ ਇੱਥੇ ਆਪਣੀ ਛੁੱਟੀ ਵਧਾਈ ਆ ਕਿ ਚੱਲ ਮੈਂ ਆਪਣੀ ਭਾਬੀ ਲਾਗੇ ਥੋੜਾ ਹੋਰ ਟਾਈਮ ਕੱਢ ਜਾਂਗੀ।
ਤੇ ਤੁਸੀਂ ਮੇਰੇ ਨਾਲ ਹੀ ਚੱਲੋ, ਆ ਜਾਓ।
ਲੈ ਹੋ ਗਈ ਤਿਆਰ ਤੇਰੀ ਭਾਬੀ?
ਨਹੀਂ, ਤੁਹਾਨੂੰ ਪਤਾ ਨਾ। ਹਾਂ, ਵੇਖੋ ਮੰਮੀ, ਕਿੰਨੇ ਸੋਹਣੇ ਲੱਗਣ ਡੇ ਨੇ ਭਾਬੀ।
ਹਾਂਜੀ ਮੰਮੀ।
ਸੋਹਣੀ ਤੇ ਬੜੀ ਆ ਮੇਰੀ ਧੀ। ਚੱਲ ਕੋਈ ਗੱਲ ਨਹੀਂ, ਇਹਦੇ ਮਨ ਦੀ ਰੀਝ ਪੂਰੀ ਹੋ ਗਈ। ਇਹ ਵੀ ਤੈਨੂੰ ਏਦਾਂ ਹੀ ਵੇਖਣਾ ਚਾਹੁੰਦੀ ਆ ਪੁੱਤ, ਹੈਂ।
ਮੈਂ ਤਾਂ ਦੱਸਣ ਡਈ ਆ ਵੀ ਮੈਂ ਤੇ ਤਿਆਰ ਹੋਣ ਨਹੀਂ ਡਈ ਤੇ ਦੀਦੀ ਨੇ ਮੈਨੂੰ ਤਿਆਰ ਕੀਤਾ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਫਿਰ ਕੀ ਏ।
ਐਵੇਂ ਮੰਮੀ ਦੇ ਭਾਬੀ ਗੱਲਾਂ ਕਰਨ, ਮਾੜੇ ਲੱਗਣ ਡੇ ਵੇ, ਕਿੰਨੇ ਸੋਹਣੇ ਲੱਗਣ ਡੇ।
ਨਹੀਂ ਨਹੀਂ, ਬੜੀ ਸੋਹਣੀ ਲੱਗਣ ਡਈ ਏ ਪੁੱਤ।
ਹੈ ਤੇ ਸਹੀ ਆ ਮੰਮੀ, ਜੇ ਕਿਸੇ ਨੇ ਗੱਲ ਕਰਤੀ ਤੇ ਫੇਰ?
ਮੈਂ ਤੁਹਾਨੂੰ ਹੁਣੇ ਆਖਿਆ ਨਾ, ਦੁਨੀਆ ਦੀ ਪਰਵਾਹ ਨਹੀਂ ਕਰਨੀ ਹੈਗੀ, ਠੀਕ ਹੈ ਨਾ? ਅਸੀਂ ਤੁਹਾਡੇ ਨਾਲ ਆ, ਜਦੋਂ ਜਦੋਂ ਅਸੀਂ ਨਹੀਂ ਤੁਹਾਨੂੰ ਕੁਝ ਕਹਿਣ ਦੇ।
ਮੇਰੀ ਗੱਲ ਸੁਣ ਪੁੱਤ, ਘਰੋਂ ਤਾਂ ਆਪਣੇ ਪਿਓ ਨਾਲ ਚੱਲ ਜਾਣਾ ਵਾ ਤੇ ਉੱਥੇ ਆਪਣੇ ਘਰ ਹੀ ਜਾਣਾ, ਗੱਲਾਂ ਤੈਨੂੰ ਕਿੰਨੇ ਕਰਨੀਆਂ ਵਾ, ਹੈਂ? ਕੋਈ ਗੱਲ ਨਹੀਂ, ਦੁਨੀਆ ਦੀ ਪਰਵਾਹ ਕਰਨੀ ਛੱਡ ਦੇ ਮੇਰਾ ਧੀ।
ਇੱਕ ਭਾਬੀ ਹੋਰ ਗੱਲ, ਉੱਥੇ ਜਾ ਕੇ ਆਪਣਾ ਧਿਆਨ ਰੱਖਿਓ, ਠੀਕ ਹੈ ਨਾ? ਇਹ ਨਹੀਂ ਕਿ ਉੱਥੇ ਮ, ਬੇਪਰਵਾਹ ਹੋ ਕੇ ਤੇ ਆਪਣਾ ਕੰਮ ਹੀ ਕੰਮੀ ਲੱਗੇ ਰਹੇ।
ਕੋਈ ਗੱਲ
ਹਮ, ਇਹਦੀ ਮੰਮੀ ਬੜੀ ਚੰਗੀ ਆ ਪੁੱਤ, ਉਹਨੇ ਕਿੱਥੇ ਕੰਮ ਕਰਨ ਦੇਣਾ ਇਹਨੂੰ।
ਨਹੀਂ, ਉਹ ਤੇ ਮੈਨੂੰ ਪਤਾ ਹੈ ਕਿ ਇਹਦੇ ਮੰਮੀ ਬੜੇ ਸਿਆਣੇ ਨੇ, ਪਰ ਫਿਰ ਵੀ ਹੈ ਨਾ, ਆਪਣਾ ਧਿਆਨ ਤੇ ਆਪ ਹੀ ਰੱਖਣਾ ਪੈਂਦਾ ਹੈ।
ਰੱਖਣਾ ਪੈਣਾ।
ਕੋਈ ਗੱਲ ਨਹੀਂ ਦੀਦੀ, ਮੈਂ ਧਿਆਨ ਰੱਖਾਂਗੀ। ਮੰਮੀ ਤੇ ਅੱਗੇ ਮੈਨੂੰ ਕਿਤੇ ਪੁੰਜੇ ਪੈਰ ਪਾਉਣ ਨਹੀਂ ਦਿੰਦੇ ਹੈਗੇ।
ਉਹੀ ਗੱਲ ਆ ਨਾ।
ਆਪਣਾ ਰੋਟੀ ਟਾਈਮ ਨਾਲ ਖਾਧਾ, ਦਵਾਈ ਖਾਧੀ, ਠੀਕ ਹੈ ਨਾ? ਰੈਸਟ ਵੀ ਕੀਤੀ। ਮੰਮੀ ਤੇ ਰੋਜ਼ ਤਾਂ ਨਹੀਂ ਉੱਠਿਆ?
ਨਹੀਂ ਪੁੱਤ, ਅਜੇ ਨੀਗਾ ਉੱਠਿਆ।
ਚਲੋ ਠੀਕ ਹੈ, ਤੁਸੀਂ ਕਰ ਲਓ ਭਾਬੀ ਨਾਲ ਗੱਲ ਤੇ ਮੈਂ ਵੇਖ ਕੇ ਆਉਣੀ ਆ, ਉਹ ਉੱਠ ਨਾ ਗਿਆ ਹੋਵੇ।
ਚੱਲ ਵੇਖ ਲੈ ਮੇਰੀ ਧੀ ਤੂੰ।
ਮੰਮੀ ਡੈਡੀ ਹੋ ਗਏ ਤਿਆਰ?
ਡੈਡੀ ਤੇਰਾ ਤਾਂ ਪੁੱਤ ਤਿਆਰ ਆ, ਆਵਾਜ਼ਾਂ ਮਾਰਨ ਡੇ ਸੀ ਬਾਹਰ ਵੀ ਕੱਲ ਗੁਰਲੀਨ ਨੂੰ ਤੇ ਚੱਲੀਏ ਟਾਈਮ ਦੇ ਨਾਲ। ਓਦਾਂ ਨਾ ਮੈਨੂੰ ਵੀ ਹੌਲ ਜੇ ਪੈਣ ਡੇ, ਜੀ ਨਹੀਂ ਕਰਨ ਡਿਆ ਤੈਨੂੰ ਘੱਲਣ ਨੂੰ ਪੁੱਤ।
ਕੋਈ ਗੱਲ ਨਹੀਂ ਮੰਮੀ, ਤੁਸੀਂ ਤੇ ਏਦਾਂ ਕਰਨ ਡੇ ਜਿੱਦਾਂ ਮੈਂ ਆਉਣਾ ਹੀ ਨਹੀਂ ਵਾਪਸ।
ਲੈ ਏਦਾਂ ਕਾਹਨੂੰ ਬੋਲਦੀ ਆ ਤੂੰ? ਕਿਉਂ ਨਹੀਂ ਆਉਣਾ ਵਾਪਸ? ਤੇਰਾ ਘਰ ਵਾ, ਠੀਕ ਆ? ਤੇ ਮੇਰੀ ਗੱਲ ਸੁਣ, ਧਿਆਨ ਰੱਖੀ ਆਪਣਾ। ਤੇ ਆ ਲੈ ਪੁੱਤ, ਆ ਪੈਸੇ ਆ ਥੋੜੇ ਜਿਹੇ।
ਕੋਈ ਗੱਲ ਨਹੀਂ ਮੰਮੀ। ਮੰਮੀ ਮੈਂ ਪੈਸੇ ਨਹੀਂ ਲੈਣੇ ਹੈਗੇ, ਮੈਂ ਕੀ ਕਰਨੇ ਹੈਗੇ ਆ?
ਲੈ ਦੱਸ, ਕਿਉਂ ਨਹੀਂ ਕਰਨੇ?
ਡੈਡੀ ਨੇ ਮੈਨੂੰ ਛੱਡ ਜਾਣਾ। ਬਾਅਦ ਚੋਂ।
ਚੱਲ ਕੋਈ ਗੱਲ ਨਹੀਂ, ਕੋਈ ਚੀਜ਼ ਲੈਣ ਨੂੰ ਜੀ ਕਰ ਪੈਂਦਾ ਪੁੱਤ, ਆ ਫੜ ਤੂੰ ਰੱਖ।
ਕੋਈ ਗੱਲ ਨਹੀਂ ਮੰਮੀ, ਮੰਮੀ ਹੁਣੀ ਉੱਥੇ ਹੀ ਆ।
ਤੇ ਫਿਰ ਕੀ ਹੋ ਗਿਆ, ਮੈਂ ਤੇਰੀ ਮਾਂ ਨੀ?
ਮੰਮੀ ਮੈਂ ਤਾਂ ਕਹਿਣ ਡਈ ਹਾਂ ਵੀ ਮੈਂ ਕਿਹੜਾ ਕਿਤੇ ਜਾਣਾ ਹੈਗਾ, ਘਰੇ ਤੇ ਰਹਿਣਾ ਵਾ ਤੇ ਮੇਰਾ ਖਰਚਾ ਕਾਹਦਾ ਹੋਣਾ ਵਾ?
ਲੈ ਪੁੱਤ, ਕਿਤੇ ਮਨ ਹੀ ਬਣ ਜਾਂਦਾ ਵਾ, ਕਿਤੇ ਪਿੰਡਾਂ 'ਚ ਭਾਈ ਆ ਜਾਂਦੇ ਹੁੰਦੇ ਆ, ਕਿਤੇ ਜੀ ਕਰ ਪੈਂਦਾ ਇੱਕ ਚੀਜ਼ ਲੈਣ ਨੂੰ। ਰੱਖ ਮੇਰੀ ਧੀ, ਐਵੇਂ ਨਾ ਏਦਾਂ ਕਰਿਆ ਕਰ, ਚੰਗਾ? ਤੇ ਮਨ ਨੂੰ ਲਲਚਾਈ ਨਾ, ਜਿਹੜੀ ਚੀਜ਼ ਨੂੰ ਜੀ ਕਰੂ ਲੈ ਲਵੀਂ, ਚੰਗਾ?
ਚਲੋ ਠੀਕ। ਠੀਕ ਹੈ ਜੀ।
ਆਹੋ, ਤੇ ਧਿਆਨ ਰੱਖੀ ਆਪਣਾ ਮੇਰੀ ਧੀ।
ਕੋਈ ਗੱਲ ਨੀ ਮੰਮੀ, ਮੈਂ ਧਿਆਨ ਰੱਖਾਂਗੀ।
ਤੇ ਬਹੁਤੇ ਦਿਨ ਨਾ ਰਵੀਂ, ਹੈਂ, ਦੋ ਤਿੰਨ ਦਿਨ ਰਹਿ ਕੇ ਨਾ ਤੇ ਫੋਨ ਕਰਦੀ, ਆਪੇ ਤੇਰਾ ਡੈਡੀ ਲੈ ਆਊਗਾ ਫਿਰ ਜਾ ਕੇ।
ਚਲੋ ਕੋਈ ਗੱਲ ਨੀ।
ਆਹੋ, ਤੇ ਨਾਲੇ ਕੁੜੀ ਵੀ ਕਹਿਣ ਡਈ ਸੀ ਨਵ, ਆਂਦੀ ਮੈਂ ਇੱਥੇ ਆ ਤੇ ਹੁਣ ਭਾਬੀ ਚਲ ਚਲੀ, ਮੇਰਾ ਜੀ ਨਹੀਂ ਲੱਗਣਾ। ਤੈਨੂੰ ਪਤਾ ਹੀ ਆ ਨਾ ਉਹ ਨਿੱਕੀ ਨਾਲ ਕਿੰਨੀ ਕੁ ਬਣਦੀ ਉਹਦੀ।
ਚਲੋ ਕੋਈ ਗੱਲ ਨੀ ਮੰਮੀ, ਤੁਸੀਂ ਤੁਸੀਂ ਨਾ ਹੋਊਗਾ ਨਾ ਤੇ ਨਾਨਕਿਓ ਹੋਇਓ ਤੁਸੀਂ ਤੇ ਦੀਦੀ।
ਆਹ ਉਹਨੇ ਉਹ ਚੱਲ ਕੋਈ ਨਹੀਂ, ਵੇਖਾਂਗੇ, ਘਰੋਂ ਕਿੱਥੋਂ ਨਿਕਲਿਆ ਜਾਂਦਾ ਪੁੱਤ, ਹੈਂ। ਚੱਲ ਆ ਫਿਰ, ਡੈਡੀ ਤੇਰਾ ਡਿਆ ਹੀ ਆਵਾਜ਼ਾਂ ਮਾਰਨ।
ਚਲੋ ਦੀਦੀ ਕਿੰਨਾ ਕਹਿਣ ਡੇ ਆ ਵੀ ਸਾਡਾ ਜੀਅ ਨੀ ਲੱਗਣਾ ਹੈਗਾ, ਮੈਂ ਵੀ ਐਵੇਂ ਜਿੱਦ ਹੀ ਕਰਕੇ ਬਹਿ ਗਈ ਹਾਂ। ਚੰਗਾ ਅਮਨ।
ਚੰਗਾ, ਚੱਲੇ ਹੋ?
ਹਾਂਜੀ।
ਚੰਗਾ ਜਾਓ। ਸ਼ੁਕਰ ਹੈ ਚੱਲੀ ਆ ਤੇ ਮੈਂ ਤਾਂ ਕਹਿੰਦੀ ਆ ਰੱਬਾ ਇਹੋ ਜਿਹਾ ਕੰਮ ਕਰਦੇ ਵਾਪਸ ਹੀ ਨਾ ਆਏ ਕਿਤੇ ਇੱਥੇ।
ਚਲਾ ਪੁੱਤ ਬਹਿ। ਵੇਖ ਲੈ ਕੋਈ ਸਮਾਨ ਤੇ ਲੈ ਗਿਆ ਇੱਥੇ?
ਨਹੀਂ ਡੈਡੀ ਜੀ।
ਹੈਂ?
ਨਹੀਂ ਜੀ।
ਮੈਂ ਕਿਹਾ ਵੇਖ ਲੈ, ਮੁੜ ਕੇ ਨਾ ਫੇਰਾ ਪਵੇ।
ਕੋਈ ਗੱਲ ਨਹੀਂ ਡੈਡੀ ਜੀ, ਲੈ ਲਏ ਕੱਪੜੇ ਮੈਂ।
ਚਲੋ ਠੀਕ ਹੈ।
ਮੰਮੀ ਕਿੱਥੇ ਹੋ?
ਲੈ ਗੁਰਲੀਨ, ਲੈ ਨੀ ਸਦਕੇ ਜਾਵਾਂ ਆਈ।
ਸਤਿ ਸ਼੍ਰੀ ਅਕਾਲ ਮੰਮੀ।
ਹੋਰ ਪੁੱਤ ਠੀਕ ਠਾਕ?
ਮੰਮੀ ਕਿੰਨਾ ਚਾਅ ਚੜਿਆ ਤੁਹਾਨੂੰ।
ਮੇਰੇ ਧੀ, ਮੇਰੇ ਹੱਥ ਗਿੱਲੇ ਸੀ। ਹਾਂ।
ਚੱਲ ਕੋਈ ਗੱਲ ਨਹੀਂ ਮੰਮੀ, ਤੇ ਮੈਂ ਆਈ ਜੇ ਕਿੱਟ ਰੱਖਵਾਂ।
ਹੈਂ? ਤੇ ਡੈਡੀ ਤੇਰੇ?
ਡੈਡੀ ਵੀ ਬਾਹਰ ਹੀ ਬਹਿ ਗਏ, ਡੈਡੀ ਲੱਗੇ।
ਅੱਛਾ ਅੱਛਾ, ਮੈਂ ਫਿਰ ਠੰਡਾ ਲੈ ਆਵਾਂ ਹੈਂ।
ਕੋਈ ਗੱਲ ਨਹੀਂ ਮੰਮੀ, ਮੈਂ ਵੀ ਆ ਗਈ, ਮੈਂ ਕਰਨੀ।
ਚੱਲ ਰੱਖ ਕੇ ਤੇ ਆ ਜਾ ਮਿੰਟੋ ਮਿੰਟ ਹੀ। ਮੇਰੀ ਧੀ ਆਈ ਆ ਕਿਤੇ, ਇੰਨੀ ਖੁਸ਼ੀ। ਇਕੱਲੇ ਰਹਿ ਰਹਿ ਕੇ ਨਾ ਅਸੀਂ ਤਾਂ ਆਪ ਬੋਰ ਹੀ ਹੋ ਗਏ ਹਾਂ। ਸ਼ੁਕਰ ਆ ਭੈਣਾ, ਧੀਆਂ ਪੁੱਤਾਂ ਦੇ ਆਸਰੇ ਨਾਲ ਭੱਜੇ ਚਰੀਦਾ ਵਾ।
ਮੰਮੀ।
ਹਾਂਜੀ ਪੁੱਤ।
ਲਿਆਓ ਮੈਂ ਲੈ ਜੰਨੀ, ਤੁਸੀਂ ਬਹਿ ਜਾਓ ਉੱਥੇ।
ਚੱਲ ਕੋਈ ਨੀ ਪੁੱਤ, ਬਹਿ ਜਾਨੀ ਮੈਂ ਹੈਂ।
ਤੇ ਮੰਮੀ ਆਇਆ ਪਵਿੱਤਰ ਦਾ ਫੋਨ, ਠੀਕ ਠਾਕ?
ਹਾਂ, ਪੁੱਤਰ ਦਾ ਫੋਨ ਆਇਆ, ਪੁੱਛਣ ਡਿਆ ਤੇਰੇ ਵੱਲੋਂ। ਮੈਂ ਕਿਹਾ ਆਉਣਾ ਤੇਰੀ ਭੈਣ ਨੇ ਰਹਿਣ ਵਾਸਤੇ।
ਬੜਾ ਵਾਧਾ, ਮੈਨੂੰ ਨੀ ਜੇ ਫੋਨ ਆਉਂਦਾ ਹੈਗਾ।
ਤੇ ਤੂੰ ਉਹਦੇ ਕੰਨ ਖਿੱਚਣੇ ਸੀ?
ਮੈਂ ਕਹਿਣ ਡਈ ਆ ਵੀ ਚੱਲ ਕੀ ਆ ਉੱਥੇ, ਚਲੋ ਪੜ੍ਹਦਾ ਵੀ ਆ ਤੇ ਕੰਮ ਤੇ ਵੀ ਜਾਂਦਾ, ਨਹੀਂ ਤੇ ਮੈਂ ਕਹਿਣਾ ਸੀ ਵੀ ਅੱਗੇ ਵਾਂਗੂ ਨੀ ਤੂੰ ਮੇਰੇ ਨਾਲ ਕਰਦਾ ਹੈਗਾ।
ਹਾਂ ਕੋਈ ਨੀ। ਨਹੀਂ ਪੁੱਤ, ਨਿਆਣਾ ਵਾ, ਤੈਨੂੰ ਪਤਾ ਤਾਂ ਹੈਗਾ ਵਾ, ਥੋੜਾ ਜਿਹਾ ਓਦਾਂ ਢਿੱਲਾ ਵਾ। ਦਬਕਾ ਦੁਬਕਾ ਮਾਰ ਕੇ ਕੰਮ ਕਰਾ ਲਈਏ ਤੇ ਕਰਾ ਲਈਏ, ਓਦਾਂ ਸਾਨੂੰ ਵੀ ਨੀ ਲਾਉਂਦਾ। ਤੇਰਾ ਪਿਓ ਸੁੱਤਾ ਉੱਠਦਾ ਫੋਨ ਲਾਉਂਦਾ। ਤੂੰ ਫੜਾ ਕੇ ਆਏਂਗੀ ਕਿ ਮੈਂ ਜਾਵਾਂ ਪੁੱਤ?
ਮੈਂ ਫੜਾ ਕੇ ਆਉਂਦੀ ਮੰਮੀ, ਆ ਜਾਓ ਤੁਸੀਂ।
ਚੱਲ ਆ ਜਾ, ਮੈਂ ਵੀ ਤੇਰੇ ਨਾਲ ਜਾਂਦੀ। ਚੱਲ ਸ਼ੁਕਰ ਆ ਧੀਏ, ਕਿਤੇ ਘਰ ਚ ਰੌਣਕ ਹੋਈ ਹੈ, ਮੇਰੀ ਧੀ ਆਈ ਹੈ ਤੇ।
ਹੋਰ ਸੁਣਾਓ ਭਾਜੀ, ਸਭ ਠੀਕ ਠਾਕ ਆ?
ਬਸ ਬੜਾ ਵਧੀਆ, ਹਾਂਜੀ, ਕਿਰਪਾ ਬਾਬੇ ਨਾਨਕ ਦੀ।
ਚਲੋ ਕਿਰਪਾ ਚਾਹੀਦੀ ਆ।
ਹਾਂ, ਤੇ ਗੁਰਲੀਨ ਕਹਿਣ ਡਈ ਮੈਂ ਜਾਣਾ ਵਾ ਪਿੰਡ ਨੂੰ।
ਆਹੋ ਚਲੋ ਵਧੀਆ ਕੀਤਾ ਤੁਸੀਂ, ਚਾਰ ਦਿਨ ਤੁਰ ਫਿਰ ਜਾਊਗੀ ਤੇ ਕੁੜੀਆਂ ਨੂੰ ਫਿਰ ਹੁੰਦਾ ਹੀ ਆ ਪੇਕਿਆਂ ਦਾ ਵੀ ਹਨਾ।
ਹਾਂਜੀ ਹਾਂਜੀ। ਆਹ ਜੀ, ਇਹ ਤਾਂ ਗੱਲ ਹੈਗੀ ਜੀ, ਹਾਂਜੀ ਹਾਂਜੀ।
ਹੋਰ ਬਾਕੀ ਨਿਆਣੇ ਸਿਆਣੇ ਸਾਰੇ ਠੀਕ ਆ?
ਬਾਕੀ ਸਭ ਬੜਾ ਵਧੀਆ, ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਚਲੋ ਵਧੀਆ ਹੋ ਗਿਆ।
ਆ ਮੰਮੀ ਤੁਸੀਂ ਲੈ ਲਓ।
ਤੂੰ ਪੀ ਲੈ ਮੇਰੀ ਧੀ,
ਗਰਮੀ ਦੇ
ਲੈ ਲਓ ਮੰਮੀ ਤੁਸੀਂ।
ਗਰਮੀ ਦੇ ਭਾਜੀ ਯਾਰ ਨਾ ਛਾਲਾਂ ਮਾਰਦੀ ਆਉਂਦੀ ਹੈ।
ਜਾਂ ਫਿਰ ਆਪਣੇ ਵਾਸਤੇ ਪਾ ਲਿਆ।
ਗਰਮੀ ਵੇਖੋ ਜੀ, ਠੰਡ ਤੇ ਚਾਹੀਦੀ ਵੈਸੇ ਜਿੰਨੀ ਪੈ ਜੇ, ਮੁੜ ਕੇ ਤੰਗ ਬੜੇ ਹੋਈ ਜਾਵਾ, ਗਰਮੀਆਂ ਦਾ ਸੀਜ਼ਨ ਲੰਮਾ ਹੋ ਜਾਂਦਾ ਵਾ।
ਹਾਂਜੀ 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 ਬਿਲਕੁਲ ਬਿਲਕੁਲ,
ਤੇ ਬਾਕੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਲੈਂਟਰ ਵਾਲੇ ਕਮਰੇ ਬੜੇ ਤਪਦੇ ਆ, ਸੇਕ ਬੜਾ ਮਾਰਦੇ ਆ ਹਨਾ।
ਇਹ ਤਾਂ ਗੱਲ ਹੈਗੀ। ਹਾਂਜੀ ਹਾਂਜੀ।
ਪਹਿਲਾਂ ਹੁੰਦੇ ਸੀ ਕੱਚੇ ਤੇ ਉਹ ਸਗੋਂ ਠੰਡੇ ਰਹਿੰਦੇ ਸੀ ਤੇ ਸਿਆਲ ਨੂੰ ਗਰਮ ਰਹਿੰਦੇ ਸੀ,
ਹੂੰ ਤੇ ਭਾਜੀ ਦੁਨੀਆ ਵੀ ਚੰਗੀ ਠੀਕ ਠਾਕ ਹੀ ਉਦੋਂ।
ਤੇ ਰੁੱਖਾਂ ਥੱਲੇ ਲੋਕੀ ਸੌਂਦੇ ਸੀ। ਤੇ ਹੁਣ ਸਾਰੇ ਘਰਾਂ 'ਚ ਏਸੀ ਤੇ ਪੱਖੇ ਲੱਗੇ ਆ ਤੇ ਦੁਨੀਆ ਬਿਮਾਰ ਹੁੰਦਾ ਸਾਰੀ।
ਹਾਂ, ਵਾਕਿਆ ਸਹੀ ਗੱਲ।
ਰਹਿੰਦੇ ਖੁੰਦੇ ਆ ਮੱਝਾਂ ਵੀ ਲੋਕਾਂ ਨੇ ਬੰਨ੍ਹਤੀਆਂ ਟੀਨਾਂ ਦੇ ਥੱਲੇ,
ਆਹ ਵੀ ਗੱਲ ਹੈਗੀ।
ਹੈਂ, ਤੇ ਉਹ ਵੀ ਤਪਦੀਆਂ ਬੜੀਆਂ ਜੇ, ਡੰਗਰਾਂ ਨੂੰ ਵੀ ਬਿਮਾਰੀ ਤਾਂ ਹੀ ਜ਼ਿਆਦਾ ਆਉਣ ਡਈ ਆ।
ਬਿਲਕੁਲ ਬਿਲਕੁਲ ਸਹੀ ਗੱਲ। ਆਪਣੀ ਹਾਂਜੀ ਹਾਂਜੀ ਹਾਂਜੀ।
ਜੇ ਛਾਵੇਂ ਵੱਜਣ ਨਾ ਤੇ ਕੁਦਰਤੀ ਹਵਾ ਦੇ ਥੱਲੇ ਰਹਿਣ ਤੇ ਫਿਰ ਉਹ ਵਧੀਆ ਰਹਿੰਦੇ ਆ।
ਲੋਕਾਂ ਭਾਜੀ ਰੁੱਖ ਤੇ ਵਢਾ ਹੀ ਦਿੱਤੇ ਆ ਤੇ ਟੀਨਾਂ ਹੀ ਰਹਿ ਗਏ ਜਿੱਥੇ ਲੋਕਾਂ ਡੰਗਰ ਬੰਨਣੇ, ਪਰ ਪਿੰਡੇ ਸੜ ਗਏ ਡੰਗਰਾਂ ਦੇ।
ਉਹੀ ਆ ਨਾ, ਮੈਂ ਨਾ ਵੀ ਕਿਸੇ ਪੈਲੀ ਦੇ ਬੰਨੇ ਤੇ ਕਿਸੇ ਨੇ ਰੁੱਖ ਨਹੀਂ ਰਹਿਣ ਦਿੱਤਾ, ਨਾ ਕੋਈ ਨਵਾਂ ਰੁੱਖ ਲਾਉਂਦਾ ਹੀ ਆ।
ਉਹ ਤੇ ਗੱਲ ਵਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਨਾ।
ਬਿਲਕੁਲ ਜੀ ਬਿਲਕੁਲ।
ਗੁਰਲੀਨ ਪੁੱਤ, ਹੁਣ ਰਹਿ ਵੀ ਪਈ ਚਾਰ ਦਿਨ, ਸੰਗ ਦਾ ਮੇਲਾ ਆ ਗਿਆ, ਹੁਣ ਵੇਖ ਕੇ ਜਾਈ।
ਕੋਈ ਗੱਲ ਨਹੀਂ ਡੈਡੀ, ਵੇਖ ਕੇ ਜਾਵਾਂਗੇ।
ਵੇਖ ਗਲੀ ਨੇ ਪੁੱਤ ਜੀ ਸਾਡਾ ਵੀ ਨਿਗਾ ਲੱਗਣਾ ਤਿੰਨਾਂ ਚਾਰਾਂ ਦਿਨਾਂ ਤੋਂ ਵੱਧ ਨਾ ਰਹਿਵੀਂ, ਠੀਕ ਆ?
<laughs>
ਚਲੋ ਹੈ ਠੀਕ ਹੈ ਡੈਡੀ, ਜਿੱਦਾਂ ਤੁਸੀਂ ਆਂਦੇ ਓਦਾਂ ਕਰ
ਆਹੋ, ਤੇ ਮੈਨੂੰ ਫੋਨ ਕਰ ਦੇ ਬਣ ਕੇ ਲੈ ਜਾਊਂਗਾ ਫਿਰ। ਹੈਂ,
ਚਲੋ ਕੋਈ
ਚਲੋ ਕੋਈ ਗੱਲ ਨੀ, ਨਾ ਵੀ ਉੱਥੇ ਡੈਡੀ ਛੱਡ ਆਉਣਗੇ।
ਮੈਂ ਛੱਡ ਆਊਂਗਾ, ਕੋਈ ਗੱਲ ਨਹੀਂ।
ਚਲੋ ਜਿੱਦਾਂ ਮਰਜ਼ੀ ਕਰ ਲਿਓ, ਫਿਰ ਧੰਮ ਤੇ ਕਰੋ ਕਰ ਲਿਓ ਫਿਰ। ਹੈਂ,
ਉਹ ਸੰਗ ਲੰਘਦਾ ਨਾ ਸਾਡੇ ਲਾਗੋਂ ਦੀ ਤੇ ਵਾਹਵਾ ਰੌਣਕ ਮੇਲਾ ਹੁੰਦਾ ਵਾ।
ਹਾਂਜੀ ਹਾਂਜੀ ਹਾਂਜੀ। ਨਹੀਂ ਭਾਜੀ ਬੜੀ ਰੌਣਕ ਹੁੰਦੀ ਹੈ, ਮੈਂ ਤੇ ਇੱਕ ਵਾਰੀ ਵੇਖਿਆ ਸੀ, ਉਹ ਤੇ ਪਤਾ ਨਹੀਂ ਲੱਗਦਾ ਦੁਨੀਆ ਦਾ ਤੇ।
ਤੇ ਇਹ ਇਹ ਨਿੱਕੀ ਜਿਹੀ ਹੁੰਦੀ ਜਾਂਦੀ ਹੁੰਦੀ ਮੇਲਾ ਵੇਖਣ, ਤੇ ਚੱਲ ਲੰਘ ਜੂਗਾ ਨਾ, ਮੈਂ ਆਪੇ ਛੱਡ ਆਵਾਂਗਾ ਇਹਨੂੰ, ਤੁਸੀਂ ਫਿਕਰ ਨਾ ਕਰਿਓ ਕਿਸੇ ਗੱਲ ਦਾ।
ਹਾਂਜੀ ਹਾਂਜੀ, ਠੀਕ ਠੀਕ ਠੀਕ। ਹਾਂਜੀ ਹਾਂਜੀ, ਚਲੋ ਠੀਕ ਹੈ ਭਾਜੀ, ਕੋਈ ਗੱਲ ਨੀ। ਹਾਂ,
ਠੀਕ ਆ ਨਾ, ਜਦ ਨਿਆਣੇ ਦਾ ਮਨ ਹੋਰ ਹੋ ਜਾਂਦਾ ਵਾ।
ਹਾਂਜੀ ਹਾਂਜੀ। ਦਲੀਪ ਪੁੱਤ ਮੈਂ ਫਿਰ ਚੱਲਦਾ ਵਾਂ।
ਨਾ ਨਾ
ਨਹੀਂ ਡੈਡੀ ਜੀ, ਤੁਸੀਂ ਕਹੋ ਚਾਹ।
ਨਹੀਂ ਨਹੀਂ, ਤੁਸੀਂ ਬੈਠੋ,
ਚਾਹ
ਹੈਂ, ਨਹੀਂ ਨਹੀਂ, ਆਹ ਠੰਡਾ ਪੀ ਲਿਆ ਭਾਜੀ, ਚਾਹ
ਚਾਹ ਪਾਣੀ ਬਣਾਉਂਦੇ ਆ, ਰੋਟੀ ਪਾਣੀ ਬਣਦਾ ਵਾ।
ਉਹ ਨਹੀਂ ਨਹੀਂ
ਹੁਣ ਤਾਂ।
ਉਹ ਨਹੀਂ ਕੋਈ ਗੱਲ ਨਹੀਂ, ਪੀਓ ਚਾਹ ਪਾਣੀ, ਰੋਟੀ ਰਾਟੀ ਛਕੋ, ਪ੍ਰਸ਼ਾਦਾ, ਫੇਰ ਜਾਇਓ, ਕੋਈ ਗੱਲ ਨਹੀਂ।
ਭਾਜੀ, ਚਾਹ ਤੋਂ ਬਿਨਾਂ ਨਹੀਂ ਜਾ।
ਐਡੀ ਕਿਹੜੀ ਕਾਹਲੀ ਪੈ ਗਈ ਆ, ਹੁਣ ਤਾਂ ਦਿਨ ਵੱਡੇ ਹੋ ਗਏ, ਅੱਗੇ ਨਾਲੋਂ ਫਰਕ ਪੈ ਗਿਆ।
ਚਲੋ ਕੋਈ ਨੀ, ਬਹਿ ਜਾ। ਹਾਂਜੀ ਹਾਂਜੀ।
ਆਹੋ। ਨਾ ਮੰਮੀ, ਮੈਂ ਕੱਢਤੀ ਆ, ਜਿੱਦਾਂ ਤੁਸੀਂ ਕਿਹਾ ਸੀ ਨਾ ਉਦਾਂ ਹੀ ਕੀਤਾ ਵਾ ਵਾ ਮੈਂ। ਹੋਰ ਜਾਣਾ ਸੀ ਇੱਥੇ ਸਿਰ ਤੇ ਬੈਠੀ ਰਹਿੰਦੀ ਸੀ ਚੜ ਕੇ। ਮੈਂ ਤੇ ਬੜੀ ਖੁਸ਼ ਆ, ਮੈਨੂੰ ਪਤਾ ਵਾ ਜਿੱਦਾਂ ਜਿੱਦਾਂ ਦੱਸਿਆ ਸੀ ਉਦਾਂ ਹੀ ਕੀਤਾ ਵਾ ਮੈਂ। ਹੋਰ ਓਦਾਂ ਮੰਮੀ ਮੇਰੇ ਸਹੁਰੇ ਨਾਲ ਡਰਾਵਾ ਬੜਾ ਪਾਉਂਦੇ ਆ ਕਿ ਤੇਰੇ ਮੰਮੀ ਡੈਡੀ ਨੂੰ ਦੱਸਣਾ ਵਾ, ਉਹਨਾਂ ਨੂੰ ਸੱਦਣਾ ਵਾ। ਆਹੋ, ਉਹਨਾਂ ਨੂੰ ਕੀ ਪਤਾ ਮੇਰੀ ਮੰਮੀ ਡਈ ਸਾਰਾ ਕੁਝ ਕਹਿਣ ਮੈਨੂੰ। ਤੇ ਹੋਰ ਆਹੋ। ਨਹੀਂ ਨਹੀਂ, ਮੈਂ ਤੇ ਉਦਾਂ ਹੀ ਕੀਤਾ ਵਾ ਜਿੱਦਾਂ ਤੁਸੀਂ ਕਹਿਣ ਡੇ ਹੋ। ਨਹੀਂ ਆਹੋ। ਹੋਰ ਠੀਕ ਠਾਕ? ਆਹੋ ਆਹੋ, ਮੈਂ ਵੀ ਠੀਕ ਆ। ਹਾਂ ਠੀਕ ਆ, ਵੇਖੋ ਆਏ ਲਾਗੇ। ਹਾਂ ਹਾਂ, ਨਹੀਂ ਚੱਲ ਬਾਅਦ ਚ ਕਰ ਲਿਓ ਗੱਲ।
ਆਹੋ ਚੱਲ ਠੀਕ ਆ ਫਿਰ ਮੰਮੀ, ਮੈਂ ਬਾਅਦ ਚ ਕਰਦੀ ਆ। ਇਹਨਾਂ ਨੂੰ ਹਰੇ ਮੇਰੇ ਨਾਲ ਕੋਈ ਕੰਮ ਆਏ ਆ ਲੱਗੇ ਮੇਰੇ। ਚਲੋ ਠੀਕ ਆ, ਠੀਕ ਆ, ਓਕੇ।
ਕਿਹਦਾ ਫੋਨ ਆਉਣ ਡਿਆ?
ਮੰਮੀ ਦਾ ਆਉਣ ਡਿਆ ਸੀ ਤੇ ਤੁਸੀਂ ਤੇ ਲਾਗੇ ਆਣ ਕੇ ਬਹਿ ਗਏ ਹੋ, ਗੱਲ ਨਾ ਕਰੇ ਕਿਸੇ ਨਾਲ।
ਲੈ ਮੈਂ ਲਾਗੇ ਆਣ ਕੇ ਕੀ ਬਹਿਣਾ, ਤੇ ਮੰਮੀ ਤੇਰੀ ਇੰਨੀ ਵਿਹਲੀ ਆ, ਚੌਵੀ ਘੰਟੇ ਤੈਨੂੰ ਫੋਨ ਹੀ ਲਾਈ ਰੱਖਦੀ ਆ।
ਆਹੋ, ਚੌਵੀ ਘੰਟੇ ਕਦੋਂ ਲਾਇਆ ਆ? ਕਿੰਨੇ ਦਿਨਾਂ ਬਾਅਦ ਤੇ ਫੋਨ ਆਇਆ, ਚੌਵੀ ਘੰਟੇ ਮੈਂ ਕਦੋਂ ਗੱਲ ਕਰ ਲੈਣੀ ਆ?
ਜਾਂ ਆਪਦੀ ਕੱਲੀ ਕੱਲੀ ਤੇ ਗੱਲ ਦੱਸਦੀ ਰਹਿੰਦੀ ਆ ਵੀ ਆਹ ਬਣਾਇਆ, ਆਹ ਕੀਤਾ ਅੱਜ ਘਰ ਦੇ ਵਿੱਚ।
ਤੁਹਾਨੂੰ ਤੇ ਬਸ ਆਹੀ ਵਹਿਮ ਆ ਕਿ ਹਰੇ ਉਹ ਕੱਲੀਆਂ ਕੱਲੀਆਂ ਗੱਲਾਂ ਦੱਸਦੀ ਆ, ਇੰਨੀ ਮੈਂ ਵੀ ਨੀ ਵਿਹਲੀ ਤੇ ਉਹ ਵੀ ਨੀ ਵਿਹਲੀ।
ਤੇ ਕੋਈ ਕੰਮ ਕਾਰ ਕਰ ਲੈਣਾ, ਤੂੰ ਤਾਂ ਟੈਨਸ਼ਨ ਹੋ ਕੇ ਬੈਠੀ।
ਤੇ ਹੁਣ ਮੈਂ ਕਰਕੇ ਆਈ ਆ ਤੇ ਮੈਂ ਬਹਿ ਨੀ ਸਕਦੀ ਘੜੀ ਵਿਹਲੀ ਹੋ ਕੇ? ਮੈਂ ਕਿਹਾ ਚੱਲ ਮੰਮੀ ਨੂੰ ਫੋਨ ਲਾਉਣੀ, ਹਾਲ ਚਾਲ ਹੀ ਬੰਦੇ ਦਾ ਪੁੱਛ ਲੈਣੀ ਆ। ਤੇ ਤੁਸੀਂ ਦੱਸੋ ਤੁਹਾਨੂੰ ਕੀ ਕੰਮ ਹੀ ਮੇਰੇ ਨਾਲ?
ਤੂੰ ਕੰਮ ਰੋਟੀ ਪਾਣੀ ਬਣਾ।
ਅੱਛਾ, ਤੇ ਜਦੋਂ ਮੈਂ ਲਾਉਣੀ ਆ ਉਦੋਂ ਕਹਿ ਦਿੰਦੇ ਆ ਬਾਅਦ ਚ ਖਾਣੀ ਆ, ਬਾਅਦ ਚ ਖਾਣੀ ਆ, ਤੇ ਹੁਣ ਜਦੋਂ ਲਾਈ ਨਹੀਂ ਆ ਤੇ ਹੁਣ ਰੋਟੀ ਬਣਾ। ਇਹ ਕੀ ਕੰਮ ਹੋਏ ਤੁਹਾਡੇ?
ਤੇ ਜਦੋਂ ਜੀ ਕੀਤਾ ਉਦੋਂ ਹੀ ਖਾਣੀ, ਜਦੋਂ ਭੁੱਖ ਲੱਗੀ, ਪਹਿਲਾਂ ਕਿੱਦਾਂ ਮੈਂ ਖਾਣਾ?
ਠੀਕ ਆ, ਤੁਸੀਂ ਤੇ ਸਹਿ ਪੈਂਦੇ ਆ ਜਿੱਦਾਂ ਪਤਾ ਨੀ ਕੀ ਹੁੰਦੇ ਆ, ਸੜੇ ਪਏ ਬ- ਸੜੇ ਬਲੇ ਮੈਨੂੰ ਪੈ ਜਾਂਦੇ ਆਣ ਕੇ।
ਸੜੀ ਤੇ ਮੈਂ ਤੂੰ ਲੱਗਦੀ ਮੈਨੂੰ, ਪਤਾ ਨਹੀਂ ਕਾਹਦਾ ਗੁੱਸਾ ਤੈਨੂੰ।
ਮੈਂ ਸੜੀ ਨੀ ਆ, ਮੈਂ ਹਰ ਵਾਰੀ ਜਦੋਂ ਵੀ ਕਿਸੇ ਨਾਲ ਨਾ ਫੋਨ ਤੇ ਗੱਲ ਕਰਾਂ ਤੁਸੀਂ ਲਾਗੇ ਆਣ ਕੇ ਬਹਿ ਜਾਂਦੇ ਆ ਵੀ ਇਹ ਗੱਲ ਹੀ ਨਾ ਕਰੇ ਕਿਸੇ ਨਾਲ।
ਚੱਲ ਮੈਂ ਹੁਣ ਤੈਨੂੰ ਕਿਹਾ ਹੀ ਨਹੀਂ ਕਰਨਾ, ਮੈਂ ਆਪੇ ਰੋਟੀ ਖਾ ਲਿਆ ਕਰ।
ਖਾਣੀ ਨੀ ਉਹ ਤੇ ਚੱਲ ਮੈਂ ਹੀ ਪਕਾ ਕੇ ਦੇਣੀ ਆ, ਮੈਂ ਹੀ ਦੇਣੀ ਆ ਰੋਟੀ ਤੇ। ਆਹ ਚਲੋ।
ਤੇ ਮੰਮੀ ਨੂੰ ਬਾਅਦ ਚ ਫੋਨ ਲਾਇਆ ਕਰ, ਰਾਤ ਨੂੰ ਲਾ ਲਿਆ ਕਰ ਵਿਹਲੀ ਹੋ ਕੇ, ਜਾ ਲਿਆ ਰੋਟੀ ਲਿਆ ਰੋਟੀ।
ਚੰਗਾ, ਉਹ ਚੰਗਾ ਚੰਗਾ, ਬਹੁ ਜਾ ਕੇ ਮੈਂ ਲਿਆ ਦਿੰਨੀ ਆ, ਹੋਰ ਕੋਈ ਕੰਮ ਨੀ ਤੁਹਾਨੂੰ।
ਚੌਵੀ ਘੰਟੇ ਮਾਂ ਨੂੰ ਫੋਨ ਲਾਈ ਰੱਖਦੀ, ਪਤਾ ਨਹੀਂ ਕੀ ਪੱਟੀਆਂ ਭਰਮਦੀ ਰਹਿੰਦੀ ਐ।
ਗੁਰਲੀਨ ਪੁੱਤ, ਮੈਨੂੰ ਇਹ ਦੱਸ, ਤੈਨੂੰ ਮੈਂ ਬੜੀ ਵਾਰੀ ਕਿਹਾ ਪੁੱਤ ਆਣ ਕੇ ਰਹਿ, ਆਣ ਕੇ ਰਹਿ, ਤੇ ਤੂੰ ਮੇਰੀ ਮੰਨਦੀ ਨਹੀਂ। ਕਿਤੇ ਕੋਈ ਗੱਲਬਾਤ ਤਾਂ ਨਹੀਂ ਉੱਥੇ ਹੋਈ ਹੈਗੀ ਜਿਹੜੀ ਪੁੱਤ ਤੂੰ ਆਈ?
ਨਹੀਂ ਮੰਮੀ, ਉੱਥੇ ਕੋਈ ਵੀ ਨਹੀਂ ਗੱਲਬਾਤ ਹੋਈ।
ਮੈਨੂੰ ਤੇਰੇ ਮੂੰਹ ਤੋਂ ਜਾਪਣ ਡਿਆ ਵਾ, ਜਿੰਨਾ ਮਰਜ਼ੀ ਪਰਦਾ ਪਾ, ਜਿਹੜੀ ਮਾਂ ਹੁੰਦੀ ਆ ਨਾ ਇਹ ਸਮਝ ਹੀ ਲੈਂਦੀ ਹੈ।
ਮੰਮੀ, ਫਿਰ ਤੁਹਾਨੂੰ ਮੈਂ ਦੱਸ ਹੀ ਦਿੰਨੀ ਆ, ਸੱਚ ਪੁੱਛੋ ਨਾ, ਅਮਨ ਨੇ ਮੇਰੇ ਤੇ ਬੜੀ ਵੱਡੀ ਤੁਹਮਤ ਲਾਈ ਆ ਵੀ ਮੇਰਾ ਜੀਅ ਨਹੀਂ ਕਰਦਾ ਉੱਥੇ ਰਹਿਣ ਨੂੰ।
ਕੀ ਕੀ ਗੱਲ ਪੁੱਤ, ਕਿਹੜੀ ਗੱਲ ਕੀਤੀ ਹੈ ਤੈਨੂੰ?
ਮੈਨੂੰ ਆਂਦੀ ਆ ਵੀ ਤੂੰ ਲਵ ਨਾਲ ਰਹਿੰਦੀ ਆ, ਆਹ ਗੱਲਾਂ ਕਰਦੀ ਸੀ।
ਲੈ ਪੁੱਤ, ਇਹਨਾਂ ਗੱਲਾਂ ਤੋਂ ਤੈਨੂੰ ਮੈਂ ਸਮਝਾਇਆ ਸੀ ਕਿ ਚੱਲ ਆਪਾਂ ਜਿਹੜੀ ਤੈਨੂੰ ਗੱਲ ਕਹੀ ਤੂੰ ਮੰਨ ਲਾ, ਉਦੋਂ ਤੂੰ ਵੀ ਨਹੀਂ ਮੰਨੀ ਹੈਗੀ। ਪੁੱਤ, ਜਿਹੜੀ ਜ਼ਿੰਦਗੀ ਆ ਨਾ ਇਹ ਬੜੀ ਲੰਮੀ ਆ, ਲੋਕੀ ਤੇ ਝੂਠੀਆਂ ਸੱਚੀਆਂ ਤੂੰ ਲਾਉਂਦੇ ਨੇ। ਨਾਲੇ ਜਦੋਂ ਕੋਈ ਗੱਲਬਾਤ ਹੋ ਜੇ ਨਾ ਘਰ ਵਾਲੇ ਨੂੰ, ਤੇ ਕੱਲੀ ਜਨਾਨੀ ਨੂੰ ਤਾਂ ਲੋਕੀ ਓਦਾਂ ਹੀ ਨਹੀਂ ਜੀਣ ਦਿੰਦੇ। ਤੇ
ਪਰ ਮੰਮੀ, ਇੱਕ ਬੱਚੇ ਸਹਾਰੇ ਵੀ ਜਨਾਨੀ ਜੀ ਸਕਦੀ ਹੈ, ਜਦੋਂ ਮੈਂ ਕਹਿਣ ਡਈ ਮੈਂ ਜੀ ਲਾਂਗੀ। ਵੇਖ ਲਓ ਫਿਰ ਉਹੀ ਗੱਲਾਂ ਨਾ, ਅਮਨ ਨੂੰ ਮੈਂ ਕਿਹਾ ਸੀ ਚੱਲ ਮੇਰੀ ਭੈਣਾਂ ਵਾਂਗੂ ਰਹੂੰਗੀ, ਪਰ ਉਹ ਤੇ ਮੇਰੇ ਨਾਲ ਸ਼ਰੀਕੇ ਕਰਨ ਲੱਗ ਪਈ।
ਤੇ ਤੇਰੀ ਸੱਸ ਨੇ ਵੀ ਆਖਿਆ ਕੁਛ?
ਨਹੀਂ ਮੰਮੀ, ਉਹ ਤਾਂ ਬੜਾ ਹੀ ਮੇਰੇ ਨਾਲ ਕਰਦੇ ਆ। ਮੇਰੇ ਨਨਾਣ ਨੇ ਵੀ ਬੜਾ ਉਹਨੂੰ ਡਾਂਟਿਆ, ਪਿੰਦੂ ਭਾਜੀ ਨੇ ਤਾਂ ਘਰੋਂ ਬਾਹਰ ਕੱਢਤਾ, ਉਹ ਤੇ ਫਿਰ ਡੈਡੀ ਜੀ ਲੈ ਕੇ ਆਏ।
ਜੇ ਤੂੰ ਕਵੇਂ ਤੇ ਮੈਂ ਤੇਰੀ ਸੱਸ ਨੂੰ ਫੋਨ ਲਾ ਕੇ ਗੱਲ ਕਰਾਂ ਕਿ ਨਾ ਕਰਾਂ?
ਨਹੀਂ ਮੰਮੀ, ਤੁਹਾਨੂੰ ਗੱਲ ਕਰਨ ਦੀ ਨਾ ਕੋਈ ਜ਼ਰੂਰਤ ਨਹੀਂ ਆ। ਨਾਲੇ ਮੰਮੀ ਦਾ ਸੁਭਾਅ ਬੜਾ ਹੀ ਚੰਗਾ ਹੋ ਗਿਆ, ਅਮਨ ਨੂੰ ਗੱਲ ਨਹੀਂ ਕਰਨ ਦਿੰਦੇ ਹੈਗੇ ਵੀ ਤੂੰ ਗੁਰਲੀਨ ਨੂੰ ਗੱਲ ਕਰਕੇ ਜਾਏਂ ਕਿੱਥੇ, ਉਹ ਤਾਂ ਸਾਰਾ ਪਰਿਵਾਰ ਹੀ ਪੈ ਜਾਂਦਾ। ਪਤਾ ਨਹੀਂ ਮੰਮੀ ਉਹਦਾ ਸੁਭਾਅ ਕਿੱਦਾਂ ਦਾ ਵਾ, ਉਹਨੇ ਕੋਈ ਤੇ ਕੋਈ ਗੱਲ ਮੈਨੂੰ ਕਰਨੀ ਹੈਗੀ ਆ।
ਫਿਰ ਪੁੱਤ ਦੱਸ ਹੁਣ ਅਸੀਂ ਕੀ ਕਰੀਏ? ਸਗੋਂ ਤੂੰ ਆਈ ਹੈ ਨਾ ਤੇ ਮੈਂ ਬੜੀ ਖੁਸ਼ ਹਾਂ। ਮੈਂ ਕਿਹਾ ਮੇਰੀ ਧੀ ਚਾਈ ਚਾਈ ਆਉਂਦੀ ਹੋਣੀ ਆ, ਚੱਲ ਕਿਤੇ ਬਵਾਂਗੀਆਂ, ਦੁੱਖ ਸੁੱਖ ਫੋਲਾਂਗੀਆਂ। ਮੈਨੂੰ ਨਹੀਂ ਪਤਾ ਕਿ ਇਹ ਜਿਹੜਾ ਨਵਾਂ ਡੋਲਾ ਆਉਣਾ ਇਹਨੇ ਤੈਨੂੰ ਹੀ ਨਹੀਂ ਛੱਡਣਾ ਹੈਗਾ। ਇਹ ਰੱਬ ਤੋਂ ਵੀ ਨਹੀਂ ਡਰਦੀ ਹੈਗੀ।
ਮੰਮੀ ਤੁਹਾਨੂੰ ਪਤਾ ਵਾ ਕੌਣ ਰੱਬ ਦਾ ਖੌਫ ਖਾਂਦਾ, ਸਾਰੇ ਆਂਦੇ ਆ ਮੈਂ ਹੀ ਆ।
ਚੱਲ
ਉਹ ਤੇ ਸਮਾਂ ਮਾਰ ਮਾਰੇ ਨਾ ਫਿਰ ਪਤਾ ਲੱਗਦਾ ਜਦੋਂ ਆਪਣੇ ਤੇ ਬੀਤਦੀ ਕਿਸੇ ਦੇ।
ਚੱਲ ਪੁੱਤ, ਦਿਲ 'ਚ ਨਾ ਕੁਛ ਵੀ ਕਰੀ, ਕੋਈ ਨਹੀਂ। ਜੇ ਤੇਰੀ ਸੱਸ ਤੇਰਾ ਸਹੁਰਾ ਤੇਰੇ ਨਾਲ ਕਰਦਾ ਨਾ ਤੇ ਅਮਨ ਦੀ ਪਰਵਾਹ ਨਾ ਕਰੀ, ਕੋਈ ਗੱਲ ਨਹੀਂ। ਜਿੱਥੇ ਅੱਗੇ ਮਹਾਰਾਜ ਨੇ ਤੈਨੂੰ ਸੁਣੀ ਹੈ ਨਾ, ਗਾਂਹ ਵੀ ਤੇਰੀ ਰੱਬ ਸੁਣੇਗਾ, ਫਿਕਰ ਨਹੀਂ ਕਰਨਾ ਕਿਸੇ ਗੱਲ ਦੀ।
ਪਰ ਮੰਮੀ ਇੰਨਾ ਵੀ ਨੀ ਨਾ ਉਹਨੂੰ ਸਾੜਾ ਰੱਖਣਾ ਚਾਹੀਦਾ ਮੇਰੇ ਤੋਂ, ਮੈਂ ਉਹਨੂੰ ਦੱਸ ਕੀ ਕਹਿਣ ਡਈ ਆ।
ਨਹੀਂ ਤੇ ਤੇਰਾ ਦੇਰ ਵੀ ਨਹੀਂ ਆਂਦਾ ਹੈਗਾ।
ਪਿੰਦੂ ਵੀਰ ਜੀ ਤਾਂ ਬੜੀਆਂ ਗੱਲਾਂ ਕਰਦੇ ਆ ਉਹ, ਪਰ ਸਮਝਦੀ ਨਹੀਂ ਹੈਗੀ। ਜਿੱਦਾਂ ਨਾ ਉਹਦਾ ਦਿਮਾਗ ਹੀ ਮੋਟਾ ਹੋ ਗਿਆ ਵਾ। ਉਹਨੂੰ ਤੇ ਇਹ ਆ ਵੀ ਇਹ ਕਿਹੜੇ ਵੇਲੇ ਇੱਥੋਂ ਨਿਕਲ ਜੇ ਵੀ ਮੈਂ ਸਭ ਕੁਝ ਸਾਂਭ ਲਾਂ। ਮੈਂ ਤਾਂ ਉਹਨੂੰ ਫੇਰ ਵੀ ਕਿਹਾ ਵਾ ਵੀ ਚੱਲ ਕੋਈ ਗੱਲ ਨਹੀਂ, ਜੋ ਤੇਰਾ ਦਿਲ ਕਰਦਾ ਨਾ ਤੂੰ ਲੈ ਲਈ, ਮੈਨੂੰ ਨੀ ਏਡਾ ਹੈਗਾ ਵੀ ਮੈਨੂੰ ਆਹ ਜਾਇਦਾਦ ਮਿਲ ਜੇ, ਮੈਨੂੰ ਇਹੋ ਹੀ ਆ ਵੀ ਬਸ ਜੀ ਤੰਦਰੁਸਤ ਹੋਣ ਤੇ ਮੇਰੇ ਨਾਲ ਉਹੀ ਹੰਡਣ।
ਪੁੱਤ ਏਦਾਂ ਦੀ ਗੱਲ ਨਹੀਂ ਕਰਨੀ। ਮਹਾਰਾਜ ਨੇ ਤੈਨੂੰ ਜੇ ਧੀ ਪੁੱਤ ਦਿੱਤਾ, ਉਹਨੂੰ ਨਹੀਂ ਚਾਹੀਦਾ ਸਾਰਾ ਕੁਛ? ਉਹਦੀ ਨਹੀਂ ਜ਼ਿੰਦਗੀ ਵੱਲ ਵੇਖਣਾ? ਕੋਈ ਗੱਲ ਨਹੀਂ, ਤੂੰ ਨਾ ਕੋਈ ਮਾੜੀ ਚੰਗੀ ਕਰੀ, ਤੇਰਾ ਸੱਸ ਸਹੁਰਾ ਸਿਆਣਾ ਵਾ, ਤੂੰ ਉਹਨਾਂ ਦੇ ਸੁਣ ਛੱਡ ਗੱਲ। ਜੋ ਮੰਮੀ ਤੁਸੀਂ ਕਹੋਗੇ ਨਾ ਮੈਨੂੰ ਉਹ ਮਨਜ਼ੂਰ, ਠੀਕ? ਆਪ ਨਹੀਂ ਮੇਰੀ ਧੀ ਨੇ ਬੋਲਣਾ।
ਨਹੀਂ ਮੰਮੀ ਮੈਂ ਬੋਲਦੀ ਹੈਗੀ, ਮੈਂ ਤਾਂ ਅਸਲ 'ਚ ਨਾ ਤੁਹਾਨੂੰ ਵੀ ਨਹੀਂ ਦੱਸਣਾ ਹੈਗਾ। ਕਹਿੰਦੇ ਆ ਨਾ ਮਾਵਾਂ ਧੀਆਂ ਦੀ ਇੱਕ ਗੱਲ ਹੁੰਦੀ ਆ, ਤੇ ਫਿਰ ਮੇਰੇ ਕੋਲ ਰਿਹਾ ਹੀ ਨਹੀਂ ਗਿਆ। ਤੁਸੀਂ ਤੇ ਮੇਰੇ ਵੱਲ ਵੇਖ ਕੇ ਸਮਝ ਗਏ ਸੀ ਕਿ ਕੋਈ ਗੱਲ ਹੋਣੀ ਆ।
ਪੁੱਤ ਮੈਂ ਫਿਰ ਪੁੱਛੇ ਨਾ ਤਾਂ ਰਾਤ ਵੀ ਮੇਰੇ ਦਿਮਾਗ 'ਚ ਤੂੰ ਹੀ ਆਉਂਦੀ ਰਹਿੰਦੀ ਹੈ। ਜੋ ਵੀ ਤੇਰੇ ਨਾਲ ਉੱਥੇ ਹੁੰਦੀ ਹੈ ਨਾ, ਮੈਨੂੰ ਪਤਾ ਨਹੀਂ ਕੀ ਹੁੰਦਾ, ਮੈਨੂੰ ਕਾਹਲੀ ਪੈਂਦੀ ਹੈ ਕਿਤੇ ਮੇਰੀ ਧੀ ਕਿਸੇ ਟੈਨਸ਼ਨ 'ਚ ਨਾ ਹੋਵੇ। ਜੇ ਮੁੰਡਾ ਵਾ, ਉਹ ਜਦੋਂ ਪੁੱਛਦਾ ਉਹਨੇ ਤੇਰੇ ਵੱਲੋਂ ਹੀ ਪੁੱਛਣਾ, ਫਿਰ ਪੁੱਛੇ ਤਾਂ ਆਂਦਾ ਮੇਰਾ ਉੱਥੇ ਦਿਲ ਨਹੀਂ ਕਰਦਾ ਗੱਲ ਕਰਨ ਨੂੰ। ਅੱਗੇ ਭਾਜੀ ਸੀ ਮੈਂ ਗੱਲ ਕਰ ਲੈਂਦਾ ਹਾਂ, ਜੇ ਮੈਂ ਭੈਣ ਨਾਲ ਕਰਾਂਗਾ ਭੈਣ ਸੜੇ ਖਪੇਗੀ, ਫੇਰ ਉੱਥੇ ਪਰਦੇਸਾਂ 'ਚ ਬੈਠਾ ਸੜਦਾ ਉਹ ਵੀ।
ਚੱਲ ਮੰਮੀ ਕੋਈ ਗੱਲ ਨਹੀਂ, ਤੇ ਇਹ ਗੱਲ ਨਾ ਤੁਸੀਂ ਡੈਡੀ ਨੂੰ ਨਾ ਦੱਸਿਓ ਕਿ ਗੁਰਲੀਨ ਤਾਂ ਆਈ ਆ, ਤੁਹਾਨੂੰ ਪਤਾ ਫਿਰ ਡੈਡੀ ਟੈਨਸ਼ਨ ਲੈਣਗੇ।
ਚੱਲ ਮੈਂ ਨਹੀਂ ਦੱਸਦੀ, ਪਰ ਫਿਰ ਵੀ ਉਹ ਤੇਰਾ ਪਿਓ ਵਾ, ਐਡੀ ਨਹੀਂ ਗੱਲ ਕਿ ਉਹ ਸਮਝੇਗਾ ਨਾ, ਸਮਝ ਉਹਨਾਂ ਜਾਣਾ ਵਾ।
ਚੱਲ ਕੋਈ ਗੱਲ ਨਹੀਂ ਮੰਮੀ, ਤੁਸੀਂ ਆਪਣੇ ਵੱਲੋਂ ਨਾ ਜਿੱਦਾਂ ਮਰਜ਼ੀ ਆ ਨਾ, ਡੈਡੀ ਜੇ ਕਹਿਣਗੇ ਵੀ ਨਾ ਤੇ ਗੱਲ ਨੂੰ ਨਾ ਹੂੰ ਪਰੇ ਕਰ ਦਿਓ, ਕਿਉਂਕਿ ਕੁਝ ਨਹੀਂ ਹੋਇਆ ਹੈਗਾ ਉੱਥੇ।
ਫਿਰ ਇੱਕ ਕੰਮ ਹੋਰ ਆ, ਆਪਾਂ ਮੇਲੇ ਵੱਲ ਨਹੀਂ ਹੁਣ ਵੇਖਣਾ। ਕੋਈ ਨਹੀਂ ਪੁੱਤ, ਜਿੱਦਣ ਤੇਰੇ ਸਹੁਰਿਆਂ ਦਾ ਫੋਨ ਆਊਗਾ ਨਾ, ਮੈਂ ਤੇਰੇ ਡੈਡੀ ਨੂੰ ਕਹਿਣਾ ਛੱਡ ਆ, ਕੋਈ ਗੱਲ ਨਹੀਂ, ਅੱਗੇ ਮੇਲੇ ਵੇਖ ਹੀ ਲਏ ਨੇ।
ਮੰਮੀ, ਉਹ ਤੇ ਚੱਲ ਕੋਈ ਗੱਲ ਨਹੀਂ, ਜੇ ਡੈਡੀ ਆਂਦੇ ਆ ਨਾ ਤੇ ਕੋਈ ਗੱਲ ਨਹੀਂ, ਮੈਂ ਰਹਿ ਪਾਂਗੀ। ਫਿਰ ਕੀ ਆ, ਉੱਥੇ ਵੀ ਮੈਂ ਦੋ ਰੋਟੀਆਂ ਖਾਣੀਆਂ ਤੇ ਇੱਥੇ ਵੀ ਖਾਈ ਜਾਊਂਗੀ।
ਉਹ ਪੁੱਤ, ਰੋਟੀ ਦੀ ਥੋੜੀ ਗੱਲ ਵਾ ਪੁੱਤ, ਕਿਤੇ ਤੇਰੇ ਤੋਂ ਰੋਟੀਆਂ ਜੰਮੀਆਂ, ਮੇਰੀ ਧੀ ਜਿੰਨੀਆਂ ਮਰਜ਼ੀ ਖਾਵੇ ਹੈਂ।
ਮੰਮੀ, ਨਵ ਨਹੀਂ ਆਈ ਹੈਗੀ?
ਨਾ ਧੀਏ, ਨਾ ਉਹਨੇ ਤਾਂ ਮੁੜ ਕੇ ਫੇਰਾ ਹੀ ਨਹੀਂ ਮਾਰਿਆ। ਇੱਕ ਦਿਨ ਮੈਂ ਫੋਨ ਲਾਇਆ ਸੀ, ਉਹ ਵੀ ਆਂਦੀ ਸੀ ਮੇਰੀ ਨਨਾਣ ਦਾ ਵਿਆਹ ਵਾ, ਉੱਥੇ ਬਿਜੀ ਹੋ ਗਈ, ਉਹਦੇ ਕੋਲ ਵਿਚਾਰੀ ਕੋਲ ਆਇਆ ਹੀ ਨਹੀਂ ਗਿਆ, ਆਂਦੀ ਰਹੀ ਹੈ।
ਅ- ਉਦਾਂ ਆਂਦੀ ਸੀ ਨਾ ਵੀ ਮੈਂ ਸੰਗ ਤੇ ਆਵਾਂਗੀ ਤੇ ਸੰਗ ਤੇ ਇਕੱਠੀਆਂ ਹੋਵਾਂਗੀਆਂ।
ਹੂੰ। ਚੱਲ ਜੇ ਆਊਗੀ ਨਾ ਤੇ ਇਕੱਠੀਆਂ ਹੋ ਜਾਣੀ, ਤੇ ਫੋਨ ਲਾ ਕੇ ਤੇ ਰਾਜੀ ਬਾਜੀ ਪੁੱਛ ਲਈ, ਨਾਲੇ ਵਧਾਈ ਦੇ ਛੱਡੀ ਪੁੱਤ। ਵੇਖ ਪੁੱਤ, ਉਹਦੀ ਕਿਸਮਤ ਕਿੰਨੀ ਤੇਜ਼ ਆ, ਅਗਲੀ ਕੈਨੇਡਾ ਤੋਂ ਹੋ ਕੇ ਆਈ ਆ, ਐ ਘੁੰਮ ਫਿਰ ਕੇ ਆਈ ਆ।
ਉਹਨੇ ਤਾਂ ਮੰਮੀ ਮੈਨੂੰ ਦੱਸਿਆ ਨਹੀਂ ਹੈਗਾ, ਵੇਖ ਲਓ ਕਿੱਡੀ ਚਲਾਕ ਆ।
ਉਹ ਤੋਂ ਫੋਨ ਤਾਂ ਤੈਨੂੰ ਲਾਉਣਾ ਚਾਹੁੰਦੀ ਆ, ਉਹ ਡਰਦੀ ਨਹੀਂ ਲਾਉਂਦੀ ਵੀ ਐਵੇਂ ਮੇਰੇ ਸਹੁਰੇ ਕੋਈ ਗੱਲਬਾਤ ਕਰਨਗੇ। ਕੋਈ ਗੱਲ ਨਹੀਂ, ਇੱਥੇ ਇੱਕ ਤਾਂ ਉਹਨੇ ਤੈਨੂੰ ਮਿਲ ਜਾਣਾ, ਉਹਨੂੰ ਫੋਨ ਕਰਦੀ, ਜੇ ਆ ਜਾਊਗੀ ਠੀਕ, ਨਹੀਂ ਤਾਂ ਆਪ ਫੋਨ ਕਰਕੇ ਗੱਲਬਾਤ ਕਰਦੀ, ਮੈਂ ਤੈਨੂੰ ਨਾਲ ਲੈ ਜਾਂਗੀ, ਉਹ ਆਉਂਗੀ।
ਚੱਲ ਕੋਈ ਗੱਲ ਨਹੀਂ ਮੰਮੀ, ਏਦਾਂ ਕਰਾਂਗੇ, ਆਪਾਂ ਹੋਵਾਂਗੇ, ਮੇਰਾ ਬੜਾ ਹੀ ਜੀ ਕਰਦਾ ਨਾਮ ਨੂੰ ਮਿਲਣ ਨੂੰ।
ਹਾਂ, ਚੱਲ ਕੋਈ ਨੀ, ਆਪਾਂ ਰਾਤ ਰਹਿ ਕੇ ਆਵਾਂਗੇ, ਇਹ ਕਿਹੜੀ ਗੱਲ ਆ।
ਚਲੋ ਠੀਕ ਹੈ, ਤੇ ਮੰਮੀ ਡੈਡੀ ਕਿੱਥੇ ਨੇ?
ਡੈਡੀ ਹਵੇਲੀ ਤੱਕ ਗਏ ਆ, ਹੁਣੇ ਆ ਜਾਣਾ ਉਹਨਾਂ ਨੇ, ਧਿਆਨ ਤਾਂ ਉਹਦਾ ਵੀ ਤੇਰੇ ਵਿੱਚ ਹੀ ਆ।
ਚੱਲ ਕੋਈ ਗੱਲ ਨਹੀਂ।
ਹੈਂ।
ਹੁਣ ਮੰਮੀ ਆਪਾਂ ਨਾ ਰਾਤ ਨੂੰ ਗੱਲਾਂ ਬਾਤਾਂ ਮਾਰਿਆ ਕਰਾਂਗੇ, ਵੇਖਿਓ ਕਿੱਡਾ ਸੋਹਣਾ ਟਾਈਮ ਪਾਸ ਹੋਇਆ ਕਰਨਾ।
ਆਪਾਂ ਇੱਥੇ ਬੈੱਡ ਤੇ ਪਵਾਂਗੇ ਤੇ ਡੈਡੀ ਤੇਰੀ ਉੱਥੇ ਮੰਜੀ ਤੇ ਆਖਾਂਗੇ, ਤਿੰਨੇ ਜਾਣੇ ਬਹਿ ਕੇ ਗੱਲਾਂ ਕਰ, ਸਾਡੀ ਰਾਤ ਝੱਟ ਲੰਘ ਜਾ ਕਰਨੀ ਹੈ।